ਕੁਝ ਮੂੰਹ ਤੇ ਜਿਹੜੇ ਕਿ ਪ- ਜਿਸ ਤਰ੍ਹਾਂ ਮਫਰਲ ਜਾਂ ਸ਼ੋਲ ਟਾਈਪ ਉਹਨਾਂ ਨੇ ਬੰਨੇ ਹੋਏ ਸੀ, ਆਂਦੇ ਉਹਨਾਂ ਨੇ ਅੰਦਰ ਐਂਟਰ ਕਰਕੇ ਮੇਰੇ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਤੇ ਕਈਆਂ ਨੂੰ ਇਨਸਾਫ ਦਿਵਾਉਂਦੇ ਆ। ਇਸ ਦੌਰਾਨ ਸਾਡੇ ਜਿਸ ਤਰ੍ਹਾਂ ਪਿੱਛੇ ਜਿਹੇ ਅਸੀਂ ਨੀਰੂ ਬਾਜਵਾ ਤੇ ਵੀ ਪਰਚਾ ਦਰਜ ਕਰਵਾਇਆ ਸੀ ਤੇ ਉਸ ਤੋਂ ਬਾਅਦ ਫਿਰ ਇੱਕ ਇੰਸੀਡੈਂਟ ਜਿਹੜਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਬਾਰੇ, ਆਸ਼ਰਮ ਬਾਰੇ ਵੀ ਕਿਸੇ ਵਿਅਕਤੀ ਨੇ ਗਲਤ ਬੋਲਿਆ ਸੀ, ਉਹਦਾ ਵੀ ਮੁੱਦਾ ਮੈਂ ਚੁੱਕਿਆ। ਉਸ ਤੋਂ ਬਾਅਦ ਕਈ ਲੋਕਾਂ ਦੇ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਸੀ। ਪ੍ਰਕਾਸ਼ ਗੱਬਰ ਦੇ ਪਰਸਨਲ ਨੰਬਰ ਤੋਂ ਮੈਨੂੰ ਜਿਹੜੀ ਥ੍ਰੈਟ ਆਈ ਕੁਲਵਿੰਦਰ ਸਿੰਘ ਵੱਲੋਂ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ, ਤੇਰੇ ਪਰਿਵਾਰ ਨੂੰ ਮਰਵਾ ਦਾਂਗੇ, ਤੇਰੇ ਘਰ ਹਜ਼ਾਰ ਹਜ਼ਾਰ ਬੰਦਾ ਭੇਜਾਂਗੇ।
ਨੌ ਵੱਜ ਕੇ ਕੋਈ ਪੰਜਾਹ ਪਚਵੰਜਾ ਮਿੰਟ ਤੇ ਵੀ ਸਾਡੇ ਘਰੇ ਇੱਦਾਂ ਵੀ ਅਮਨ ਕੋਈ ਆਇਆ ਵਾ, ਅਮਨ ਦੇ ਉਹਦੇ ਉੱਤੇ ਕੋਈ ਫਾਇਰਿੰਗ ਕਰਕੇ ਚਲ ਗਿਆ ਵਾ।
ਇੱਕ ਪਾਸੇ ਜਿੱਥੇ AMRITSAR ਸ਼ਹਿਰ 'ਚ ਹੋ ਰਹੀਆਂ ਚੋਣਾਂ ਨੂੰ ਲੈ ਕੇ ਪੁਲਿਸ ਲਗਾਤਾਰ ਸਖਤ ਨਜ਼ਰ ਆ ਰਹੀ ਹੈ, ਪਰ ਉੱਥੇ ਹੀ AMRITSAR ਸ਼ਹਿਰ ਅੰਦਰ ਗੋਲੀ ਚੱਲਣ ਦੀਆਂ ਸ਼ਰੇਆਮ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। AMRITSAR ਦੇ ਵੇਰਕਾ ਇਲਾਕੇ ਦੇ ਵਿੱਚ ਇੱਕ ਸਮਾਜ ਸੇਵਕ ਉੱਪਰ ਕੁਝ ਨਕਾਬਪੋਸ਼ ਲੋਕਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੌਰਾਨ ਪੁਲਿਸ ਵੱਲੋਂ ਘਟਨਾ ਸੰਬੰਧੀ ਪਤਾ ਲੱਗਦੇ ਮੌਕੇ ਤੇ ਪਹੁੰਚੇ ਨੇ। ਖੋਲ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਸਮਾਜ ਸੇਵੀ ਅਮਨਦੀਪ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ।
ਹਾਂਜੀ, ਕੀ ਹੋਇਆ ਜੀ ਤੁਹਾਡੇ ਨਾਲ?
ਜਿਸ ਤਰ੍ਹਾਂ ਕਿ ਕੱਲ੍ਹ ਜੀ ਮੈਂ ਇੱਥੇ ਸਿਮਰਨਜੀਤ ਕੌਰ, ਜਿਹੜੇ ਸਾਡੇ ਸੰਸਥਾ ਦੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਘਰ ਰਾਤ ਤਕਰੀਬਨ ਮੈਂ ਕੋਈ ਸਵਾ ਨੌ, ਸਾਢੇ ਨੌ ਪਹੁੰਚਿਆ ਹਾਂ। ਔਰ ਤੋਂ ਪੰਦਰਾਂ ਵੀਹਾਂ ਮਿੰਟਾਂ ਬਾਅਦ ਹੀ ਕੁਝ ਮੂੰਹ ਤੇ ਜਿਹੜੇ ਕਿ ਪ- ਜਿਸ ਤਰ੍ਹਾਂ ਮਫਰਲ ਜਾਂ ਸ਼ੋਲ ਟਾਈਪ ਉਹਨਾਂ ਨੇ ਬੰਨੇ ਹੋਏ ਸੀ, ਆਂਦੇ ਉਹਨਾਂ ਨੇ ਅੰਦਰ ਐਂਟਰ ਕਰਕੇ ਮੇਰੇ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਤੁਸੀਂ ਗੱਬਰ ਹੋਣਾ ਦੇ ਖਿਲਾਫ ਜਿਹੜੀਆਂ ਕੰਪਲੇਨਾਂ ਕੀਤੀਆਂ, ਜੱਗੇ ਖਿਲਾਫ ਕੰਪਲੇਨਾਂ ਕੀਤੀਆਂ, ਤੂੰ ਵਾਪਸ ਨਹੀਂ ਲਿੱਤੀਆਂ, ਇਹ ਹੁਣ ਤੈਨੂੰ ਅੰਜਾਮ। ਪਰ ਉਹ ਪਰਮਾਤਮਾ ਦੀ ਕਿਰਪਾ ਕਿ ਜਿਹੜਾ ਮੈਂ ਬਚ ਗਿਆ। ਪਰ ਸਾਰੇ ਸਮਾਜ ਨੂੰ ਪਤਾ ਆ ਕਿ ਸਾਨੂੰ ਘੱਟੋ ਘੱਟ ਵੀ ਚੌਦਾਂ ਤੋਂ ਪੰਦਰਾਂ ਸਾਲ ਹੋ ਚੁੱਕੇ ਨੇ, ਹਮੇਸ਼ਾ ਹੀ ਗਰੀਬ ਵਰਗ ਦੇ ਜਿਹੜੇ ਪੀੜਿਤ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਉਂਦੇ ਰਹੇ। ਇਹਨਾਂ ਦੌਰਾਨ ਦੇ ਵਿੱਚ ਸਾਡੀਆਂ ਬੜੇ ਲੋਕਾਂ ਨਾਲ ਦੁਸ਼ਮਣੀਆਂ ਵੀ ਪਈਆਂ ਕਈਆਂ ਤੇ, ਕਿਉਂਕਿ ਅਸੀਂ ਪਰਚੇ ਵੀ ਕਰਾਉਂਦੇ ਹਾਂ ਅਤੇ ਕਈਆਂ ਨੂੰ ਇਨਸਾਫ ਦਿਵਾਉਂਦੇ ਹਾਂ। ਇਸ ਦੌਰਾਨ ਸਾਡੇ ਜਿਸ ਤਰ੍ਹਾਂ ਪਿੱਛੇ ਜਿਹੇ ਅਸੀਂ ਨੀਰੂ ਬਾਜਵਾ 'ਤੇ ਵੀ ਪਰਚਾ ਦਰਜ ਕਰਵਾਇਆ ਸੀ ਅਤੇ ਉਸ ਤੋਂ ਬਾਅਦ ਫਿਰ ਇੱਕ ਇੰਸੀਡੈਂਟ ਜਿਹੜਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਬਾਰੇ, ਆਸ਼ਰਮ ਬਾਰੇ ਵੀ ਕਿਸੇ ਵਿਅਕਤੀ ਨੇ ਗਲਤ ਬੋਲਿਆ ਸੀ, ਉਹਦਾ ਵੀ ਮੁੱਦਾ ਮੈਂ ਚੁੱਕਿਆ। ਉਸ ਤੋਂ ਬਾਅਦ ਕਈ ਲੋਕਾਂ ਦੇ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਸੀ। ਇਸ ਦੌਰਾਨ ਮੈਂ ਤੁਹਾਨੂੰ ਵੀਡੀਓ ਵੀ ਦੇ ਦਿੰਦਾ ਆ ਜੀ, ਜਿਹੜੀਆਂ ਮੈਨੂੰ ਥ੍ਰੈਟ ਮੇਰੇ ਪਰਸਨਲ ਨੰਬਰ ਤੋਂ ਆਉਂਦੇ ਰਹੇ। ਉਹਨਾਂ ਓਮ ਪ੍ਰਕਾਸ਼ ਗੱਬਰ ਦੇ ਪਰਸਨਲ ਨੰਬਰ ਤੋਂ ਮੈਨੂੰ ਜਿਹੜੀ ਥ੍ਰੈਟ ਆਈ ਕੁਲਵਿੰਦਰ ਸਿੰਘ ਵੱਲੋਂ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ, ਤੇਰੇ ਪਰਿਵਾਰ ਨੂੰ ਮਰਵਾ ਦਾਂਗੇ, ਤੇਰੇ ਘਰ ਹਜ਼ਾਰ ਹਜ਼ਾਰ ਬੰਦਾ ਭੇਜਾਂਗੇ। ਅਤੇ ਮੈਂ ਪ੍ਰਸ਼ਾਸਨ ਕੋਲ ਇੰਨੀਆਂ ਕੰਪਲੇਨਾਂ ਕਰ ਚੁੱਕਾ ਅਤੇ ਪ੍ਰਸ਼ਾਸਨ ਮੈਨੂੰ ਨਹੀਂ ਪਤਾ, ਜਾਂ ਤਾਂ ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ, ਜਿਹੜੀ ਕਿ ਮੇਰੀ ਇੰਨੇ ਸਾਲ ਦੀ ਜਿਹੜੀ ਸੋਸ਼ਲ ਵਰਕ ਆ ਉਸ ਨੂੰ ਇਹ ਫੇਲ ਕਰਨਾ ਚਾਹੁੰਦੇ ਨੇ ਕਿ ਇਹ ਕਿਸੇ ਦੀ ਮਦਦ ਨਾ ਕਰ ਸਕੇ। ਮੈਨੂੰ ਨਹੀਂ ਪਤਾ ਪੁਲਿਸ ਪ੍ਰਸ਼ਾਸਨ ਓਮ ਪ੍ਰਕਾਸ਼ ਗੱਬਰ ਜਾਂ ਆਮ ਆਦਮੀ ਪਾਰਟੀ ਕਿਉਂ ਕਿਉਂ ਝੁਕਦੀ ਪਈ ਆ, ਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਾਨੂੰਨ ਆ ਉਹ ਸਾਰਿਆਂ ਲਈ ਬਰਾਬਰ ਆ। ਅਤੇ ਮੈਨੂੰ ਰਾਤੀ ਸਰ ਮੈਂ ਦੱਸਦਾ ਪਿਆ ਕਿ ਰਾਤੀ ਜਦੋਂ ਮੈਂ ਮੇਰੇ 'ਤੇ ਸਿੱਧਾ ਫਾਇਰ ਕੀਤਾ,
ਕਿੰਨੇ ਫਾਇਰ ਹੋਏ?
ਦੋ ਫਾਇਰ ਹੋਏ, ਦੋ ਹੋਰ ਚਲਾ ਰਹੇ ਸੀ, ਉਹ ਅੜ ਜਾਂਦੇ ਸੀ ਅਤੇ ਬਾਅਦ ਵਿੱਚ ਇਹਨਾਂ ਨੇ ਰੌਲਾ ਪਾਇਆ ਵਾ, ਪੁਲਿਸ ਪ੍ਰਸ਼ਾਸਨ ਵੇਰਕੇ ਦੇ ਐਸ ਐਚ ਓ ਆਏ ਆ, ਸ਼ਾਇਦ ਡਿਪਟੀ ਸਾਹਿਬ ਵੀ ਆਏ ਆ।
ਇਹ ਕਿੰਨੀ ਦੇਰ ਚ ਰਹੇ, ਕਿੰਨੀ ਦੇਰ ਚ ਕੰਮ ਕਰਕੇ ਚਲੇ ਗਏ ਸੀ ਆਪਣੇ? ਦੋ ਚਾਰ ਮਿੰਟ।
ਇਹ ਸਰ ਘੱਟੋ ਘੱਟ ਦਸ ਦਸ ਪੰਦਰਾਂ ਮਿੰਟ ਮੇਰਾ ਘੋਲ ਹੁੰਦਾ ਰਿਹਾ ਨਾ। ਇਹ ਸਿਮਰਨ ਦੇ ਹਸਬੈਂਡ ਨੂੰ ਜਿਹੜਾ ਕਿ ਆ ਨਾਲ ਦਾ ਕਮਰਾ ਵਾ, ਉਹ 'ਚ ਬੰਦ ਕਰ ਦਿੱਤਾ ਗਿਆ ਕਿ ਅਤੇ ਸਿਮਰਨ ਨੂੰ ਨੁੱਕਰ 'ਤੇ ਲਾ ਦਿੱਤਾ ਕਿ ਬੋਲੀ ਨਾ ਕੁਛ।
ਤੇ ਤੁਹਾਡਾ ਕੋਲ ਹੋਇਆ?
ਉਹ ਮਤਲਬ ਕਿ ਜਿਹੜਾ ਪਹਿਲਾ ਫਾਇਰ ਇਹਨਾਂ ਨੇ ਕੀਤਾ ਨਾ, ਉਹ ਦੀਵਾਰ 'ਤੇ ਲੱਗ ਗਿਆ। ਦੂਜਾ ਜਦੋਂ ਕਰਨ ਲੱਗੇ ਉਹ ਅੜ ਗਿਆ ਅਤੇ ਉਸੇ ਦੌਰਾਨ ਮੇਰੀ ਧੱਕਾ ਮੁੱਕੀ ਹੁੰਦੀ ਰਹੀ ਹੈ। ਜਦੋਂ ਫਿਰ ਜਦੋਂ ਇਹਨਾਂ ਨੇ ਫਿਰ ਉਹ ਮੈਨੂੰ, ਮੈਂ ਅਸਲ ਦੇ ਵਿੱਚ ਤੁਹਾਨੂੰ ਦੱਸਾਂ, ਮੈਨੂੰ ਪਤਾ ਹੀ ਨਹੀਂ ਕਿ ਪਿਸਟਲ ਜਾਂ ਗੋਲੀ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਪਹਿਲੀ ਵਾਰੀ ਕੱਲ੍ਹ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ। ਉਹ ਜਿਹੜਾ ਦੂਜਾ ਇਹਨਾਂ ਨੇ ਕੀਤਾ, ਮੈਂ ਜਦੋਂ ਉਹਨੇ ਮੇਰੇ ਮਾਰਨ ਲੱਗਾ, ਫਿਰ ਸਿੱਧਾ ਛਾਤੀ 'ਤੇ ਐਂ ਮੈਂ ਹੱਥ ਮਾਰਿਆ, ਉਹ ਮੇਰੀ ਜੀਨ ਦੀ ਪੈਂਟ ਦੇ ਨਾਲ ਟੱਚ ਕਰਕੇ ਜਿਹੜੇ ਕਿ ਉਹ ਉਹਦੀ ਗੋਲੀ ਜਾਂ ਖੋਲ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਕਿ ਲੈ ਗਈ ਆ।
ਮੌਕੇ ਤੇ ਰਾਤੀ ਪੁਲਿਸ ਪਹੁੰਚ ਗਈ?
ਮੌਕੇ 'ਤੇ ਜੀ ਮੈਨੂੰ ਲੱਗਦਾ ਕੋਈ ਪੰਦਰਾਂ ਵੀਹਾਂ ਮਿੰਟਾਂ ਬਾਅਦ, ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚੇ ਆ।
ਹੁਣ ਕੀ ਮੰਗ ਕੀ ਤੁਹਾਡੀ?
ਸਮਝਦੇ ਨੂੰ ਇਲੈਕਸ਼ਨ ਹੈਗੀ, ਇਲੈਕਸ਼ਨ ਤੇ ਜਮ੍ਹਾਂ ਹੋਣਾ ਚਾਹੀਦਾ ਤੇ ਜਮ੍ਹਾਂ ਵੀ।
ਦੇਖੋ ਜੀ, ਮੈਂ ਤਾਂ ਕਹਿੰਦਾ ਪੁਲਿਸ ਪ੍ਰਸ਼ਾਸਨ, ਮੈਂ ਜਦੋਂ ਜੀ ਨੌ ਵਜੇ ਆ ਰਿਹਾ ਹੈ ਨਾ, ਅਤੇ ਵੇਰਕਾ ਬਾਈਪਾਸ ਦੇ ਕੋਲ ਕੋਈ ਨਾਕਾ ਨਹੀਂ ਸੀ, ਜਿੱਥੇ ਕਿ ਆਲਰੇਡੀ ਲੱਗਾ ਹੁੰਦਾ ਉੱਥੇ ਕੋਈ ਨਾਕਾ ਨਹੀਂ। ਅਤੇ ਜਦੋਂ ਮੈਂ ਮੈਡਮ ਨੂੰ ਕਿਹਾ, ਕਹਿੰਦੇ ਅਸੀਂ ਤਾਂ ਬੜੇ ਸੁਚੇਤ ਹਾਂ, ਅਤੇ ਪਰ ਕੋਈ ਨਾਕਾ ਨਹੀਂ ਸੀ। ਅਤੇ ਜਿਹੜਾ ਕਿ ਚੁਣਾਵ ਦੇ ਦੌਰਾਨ ਜਿਹੜਾ ਕਿ ਅਸਲਾ ਸਾਰਾ ਜਮ੍ਹਾਂ ਹੋਣਾ ਚਾਹੀਦਾ ਆ, ਪਰ ਵੇਖ ਲਓ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਆ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਜਿਹੜੇ ਦੋਸ਼ੀ ਵਿਅਕਤੀ ਆਏ ਆ, ਉਹਨਾਂ 'ਤੇ ਐਫ ਆਈ ਆਰ ਦਰਜ ਕੀਤੀ ਜਾਵੇ। ਮੈਂ ਸਾਰੇ ਪ੍ਰੂਫ ਦੇਣ ਲਈ ਤਿਆਰ ਹਾਂ। ਇਹੀ ਮੰਗ ਹੈ ਜੀ ਮੇਰੀ।
ਅਹ ਆਪਣੇ ਪਹਿਲੇ ਆਪਣੇ ਨਾਮ ਦੱਸੋ ਤੁਹਾਡਾ।
ਮੈਂ ਏਐਸਆਈ ਲਖਵਿੰਦਰ ਕੁਮਾਰ, ਥਾਣਾ ਵੇਰਕਾ।
ਲਖਵਿੰਦਰ ਜੀ, ਕੀ ਹੋਇਆ ਸੀ ਰਾਤੀ ਜਿਹੜਾ ਗੋਲੀ ਚੱਲੀ ਹੈ?
ਰਾਤੀ ਜੀ ਅਸੀਂ ਕਿਤੇ ਬਾਹਰ ਏਰੀਏ 'ਚ ਇਲੈਕਸ਼ਨ ਦੇ ਸੰਬੰਧ 'ਚ ਅਸੀਂ ਆਪਾਂ ਸਰਚ ਕਰ ਰਹੇ ਸੀਗਾ ਏਰੀਏ ਦੀ, ਜ- ਸਾਰੇ ਅਫਸਰ ਸਾਹਿਬਾਨ ਵੀ ਨਾਲ ਸੀਗੇ, ਤੇ ਉਦੋਂ ਇੱਕ ਫੋਨ ਵਸੂਲ ਹੋਇਆ ਵਾ ਵੀ ਕੋਈ ਸਿਮਰਨ ਨਾਮ ਦੀ ਲੜਕੀ ਆ, ਨੌ ਵੱਜ ਕੇ ਕੋਈ ਪੰਜਾਹ ਪਚਵੰਜਾ ਮਿੰਟ 'ਤੇ ਵੀ ਸਾਡੇ ਘਰੇ ਇੱਦਾਂ ਵੀ ਅਮਨ ਕੋਈ ਆਇਆ ਵਾ, ਅਮਨ ਦੇ ਉਹਦੇ ਉੱਤੇ ਕੋਈ ਫਾਇਰਿੰਗ ਕਰਕੇ ਚੱਲ ਗਿਆ ਵਾ।
ਜੀ। ਜੀ।
ਅਸੀਂ ਤੁਰੰਤ ਮੌਕੇ 'ਤੇ ਪਹੁੰਚੇ ਉੱਥੇ, ਮੌਕੇ 'ਤੇ ਪਹੁੰਚ ਕੇ ਜਾ ਕੇ ਉੱਥੇ ਵੇਖਿਆ ਵਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਆ ਕਿਸੇ ਦਾ, ਨਾ ਕਿਸੇ ਦੇ ਵੱਜੀ। ਕੰਧ ਵਿੱਚ ਜ਼ਰੂਰ ਇੱਕ ਬੁਲਟ ਵੱਜਾ ਵਾ ਤੇ ਉਹ ਬ- ਬ- ਜੋ ਬੁਲਟ ਆਪਾਂ ਚੈੱਕ ਕਰ ਵੇਖਿਆ ਵਾ ਫੜ ਕੇ, ਉਹ ਇਉਂ ਲੱਗਦਾ ਜਿੱਦਾਂ ਏਅਰ ਗਨ ਹੁੰਦੀ ਆ, ਉਹਦਾ ਬੁਲਟ ਆ ਉਹ।
ਹਾਂ ਹਾਂ
ਬਾਕੀ ਹਮਾਰੀ ਤਫਤੀਸ਼ ਜਾਰੀ ਆ।
ਕਿਸੇ ਦੇ ਨਾਮ ਉਹਨੇ ਦੱਸਿਆ ਕਿ ਕਿਹਦੇ ਵੱਲੋਂ ਹਮਲਾ ਕੀਤਾ ਗਿਆ?
ਨਹੀਂ ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਹਨਾਂ ਦੇ ਘਰ ਕੈਮਰੇ ਜ਼ਰੂਰ ਲੱਗੇ ਪਰ ਉਹ ਆਂਦੇ ਵੀ ਸਾਡੇ ਚੱਲਦੇ ਨਹੀਂ ਆ।
ਕਿਸੇ ਗੱਬਰ ਗੱਬਰ ਦਾ ਨਾਮ ਲੈਣ ਦੇ ਕੋਈ ਪਤਾ ਉਹਦੇ ਬਾਰੇ ਜ਼ਿਆਦਾ?
ਨਹੀਂ ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਹੈ।
ਕੋਈ ਸੀਸੀਟੀਵੀ ਫੁਟੇਜ ਮਿਲੀ?
ਨਾ ਨਾ, ਬਿਲਕੁਲ ਨਹੀਂ।